ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਆਪਾਂ ਸਭ ਨੂੰ ਪਤਾ, ਸੋਸ਼ਲ ਮੀਡੀਆ ਤੇ ਆਏ ਦਿਨ ਹੀ ਕੋਈ ਨਾ ਕੋਈ ਮੁੱਦਾ ਜਾਂ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ, ਤੇ ਇਸੇ ਤਰ੍ਹਾਂ ਹੀ Sneha Katyal ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਵਿੱਚ Sneha Katyal ਨੇ Story ਪਾ ਕੇ ਸਾਰਿਆਂ ਨੂੰ ਇਹ ਦੱਸਿਆ ਕਿ ਉਹਨਾਂ ਦਾ ਵਿਆਹ ਹੋਣ ਜਾ ਰਿਹਾ ਏ। ਤੇ Sneha Katyal ਇਸ ਵਾਰ ਕੀ ਲਵ ਮੈਰਿਜ ਕਰਾ ਰਹੇ ਨੇ ਜਾਂ ਫਿਰ ਅਰੇਂਜ ਮੈਰਿਜ, ਉਹਨਾਂ ਨੇ ਆਪਣੀ ਸਟੋਰੀ ਦੇ ਵਿੱਚ ਇਹ ਵੀ ਦੱਸਿਆ। ਇੱਥੇ ਦੱਸ ਦਈਏ ਕਿ Sneha Katyal ਦੀ ਪਹਿਲਾਂ ਗਗਨ ਲਾਲੀ ਦੇ ਨਾਲ ਲਵ ਮੈਰਿਜ ਹੋਈ ਸੀ, ਉਸ ਦੇ ਚੱਲਦਿਆਂ ਇਹਨਾਂ ਦੋਨਾਂ ਦਾ ਡਿਵੋਰਸ ਹੋ ਗਿਆ। ਉਸ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ Sneha Katyal ਦਾ ਵਿਆਹ ਹੋਣ ਜਾ ਰਿਹਾ। ਬਾਕੀ ਕਮੈਂਟਾਂ 'ਚ Sneha Katyal ਨੂੰ ਵਿਆਹ ਦੀਆਂ ਵਧਾਈਆਂ ਦੇ ਕੇ ਜ਼ਰੂਰ ਜਾਇਓ। ਬਾਕੀ Sneha Katyal ਨੇ ਕੀ ਕਿਹਾ ਆਪਣੀ ਵੀਡੀਓ ਦੇ ਵਿੱਚ, ਵੀਡੀਓ ਪੂਰੀ ਵੇਖ ਕੇ ਜ਼ਰੂਰ ਜਾਇਓ। ਜੇਕਰ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰਕੇ ਜ਼ਰੂਰ ਜਾਇਓ ਤੇ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਾਕੀ ਮਿਲਦੇ ਹਾਂ ਜਲਦੀ ਨਵੀਂ ਅਪਡੇਟ ਨਾਲ।
ਕੱਲ ਹਲਦੀ ਮਹਿੰਦੀ ਦਾ function. I am so sorry, Sunday ਆ ਕੱਲ ਤੇ ਕੱਲ ਹੈਗਾ ਹਲਦੀ ਮਹਿੰਦੀ ਦਾ ਫੰਕਸ਼ਨ। ਮੈਂ ਲਾਸਟ ਸਟੋਰੀ 'ਚ ਵੀ ਦੱਸਿਆ ਆ। ਨੈਕਸਟ ਡੇ ਫਿਰ ਵਿਆਹ ਆ। I hope ਤੁਸੀਂ ਸਮਝ ਸਕਦੇ ਆ, ਮੈਂ ਬਹੁਤ ਬਿਜ਼ੀ ਹੋਊਂਗੀ and I am so sorry. ਆਪਾਂ ਬਹੁਤ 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 ਜਲਦੀ ਮਿਲਾਂਗੇ, ਬਟ ਮੈਨੂੰ ਪਲੀਜ਼ ਆ 2-3 ਦਿਨ ਦੇ ਦਿਓ, ਮੈਂ ਥੋੜਾ ਜਿਹਾ ਬਿਜ਼ੀ ਆ। 14 April, 14 April, ਅੱਜ ਕੀ ਹੈ? ਅੱਜ 12 ਹੈ ਜਾਂ 13, 14, ਇੱਕ ਦਿਨ ਰਹਿ ਗਿਆ, ਸਿਰਫ ਇੱਕ ਦਿਨ। ਐਂਡ ਕੱਲ ਵੀ ਫੰਕਸ਼ਨਸ ਨਾਲ ਦਿਨ ਭਰਿਆ ਹੋਇਆ ਆ। So stay tuned guys, stay tuned. Vlogs ਦੇਖਣਾ ਨਾ ਭੁੱਲਿਓ, ਸਨੈਪਸ ਦੇਖਣਾ ਨਾ ਭੁੱਲਿਓ ਐਂਡ ਆਫ ਕੋਰਸ ਇੰਸਟਾਗ੍ਰਾਮ ਤੇ ਵੀ ਰੀਲਸ ਅਪਲੋਡ ਕਰੀ ਜਾਊਂਗੀ, ਬਟ ਉਹ ਅਪਡੇਟ ਦੇਖਣ ਲਈ ਤੁਸੀਂ ਕੀ ਕਹਿੰਦੇ ਆ, ਸਨੈਪਚੈਟ ਦੇਖ ਲਿਓ। And if you want to enjoy the moments ਸਾਰੇ, ਤਾਂ ਫਿਰ ਵਲੌਗਸ ਤਾਂ ਆ ਹੀ ਜਾਣੇ ਆ ਨਾਲ ਨਾਲ। ਨਿਊ ਵਲੌਗ ਜਲਦੀ ਆਏਗਾ, ਮੈਂ ਤੁਹਾਨੂੰ ਅੱਜ ਦੱਸ ਦੂੰਗੀ ਤਾਂ ਉਸ ਦਿਨ ਆਊਗਾ ਵਲੌਗ, ਨਿਊ ਵਲੌਗ ਆਊਗਾ। ਅੱਜ ਹੈਗੀ ਆ 12 ਤਰੀਕ, ਕੱਲ ਵਲੌਗ ਆਇਆ ਸੀਗਾ, ਅੱਜ ਨਹੀਂ ਆਇਆ, ਕੱਲ ਨਹੀਂ ਆਇਆ, ਪਰਸੋਂ ਮਾਰਨਿੰਗ ਨਿਊ ਵਲੌਗ ਆਊਗਾ ਐਂਡ ਵਲੌਗ ਬਹੁਤ ਸੋਹਣਾ ਹੋਊਗਾ। I am sure ਤੁਸੀਂ ਬਹੁਤ ਪਿਆਰ ਕਰਨ ਵਾਲੇ ਹੋ ਤੇ ਬਸ ਵੇਟ ਕਰੋ ਐਂਡ ਸਟੇ ਟਿਊਨਡ। ਮੈਨੂੰ ਤਾਂ ਪਤਲੇ ਹੋਣ ਦਾ ਉਹ ਇੱਕੋ ਹੀ ਓਵਰਆਲ ਜਿਹਾ ਮਤਲਬ ਸਮਝ ਆਇਆ ਕਿ ਮੈਂ ਸਾਰਾ ਕੁਝ ਖਾਂਦੀ ਆ ਆਲਮੋਸਟ, ਵੈਸੇ ਮਤਲਬ ਪ੍ਰੋਪਰ ਡਾਈਟਿੰਗ ਵੀ ਕਰਦੀ ਆ ਜਦੋਂ ਕਰਨੀ ਹੁੰਦੀ ਹੈ, ਪਰ ਜਦੋਂ ਖਾਣਾ ਹੁੰਦਾ ਤਾਂ ਫਿਰ ਸਾਰਾ ਕੁਝ ਖਾਂਦੀ ਵੀ ਆ, ਜੇ ਕਿਤੇ ਬੈਠੀ ਆ, ਬਾਹਰ ਅੰਦਰ ਆ। ਪਰ ਇਹ ਆ ਵੀ ਮੈਨੂੰ ਪਤਾ ਆ ਮੈਂ ਕਿੰਨਾ ਕੁ ਖਾਧਾ ਆ, ਕਿੰਨੀਆਂ ਕੁ ਕੈਲੋਰੀਜ਼ ਇਨਟੇਕ ਕੀਤੀਆਂ ਹੋਣੀਆਂ, ਫਿਰ ਮੈਂ ਉਹਨਾਂ ਜਾ ਕੇ ਜਿਮ ਬਰਨ ਕਰ ਦਿੰਦੀ ਆ, ਉਨੀ ਕੈਲੋਰੀਜ਼ ਜਿਮ ਬਰਨ ਕਰ ਦਿੰਦੀ ਆ ਤੇ ਫਿਰ ਉਹਦੇ ਕਰਕੇ ਮੇਰਾ weight ਥੋੜਾ ਸਟੇਬਲ ਜਿਹਾ ਹੋਇਆ ਆ, ਹੁਣ ਵਾਧਾ ਨਹੀਂ ਹੈਗਾ। ਇਨਫੈਕਟ ਘਟਿਆ ਤੇ ਚਲੋ ਹੈਗਾ ਹੀ ਆ, ਸੌਰੀ, ਪਰ ਖਾਣ ਨਾਲ ਵੱਧਦਾ ਨਹੀਂ ਪਿਆ। So yes, this is option.